ਸਤਿ ਸ੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਤੋਂ ਤੁਹਾਡੇ ਨਾਲ ਇੱਕ ਨਵੇਂ ਲਾਈਵ ਦੇ ਨਾਲ ਜੁੜੇ ਆ ਤੇ ਨਵੇਂ ਲਾਈਵ ਦੇ ਨਾਲ ਜੁੜ ਕੇ ਤੁਹਾਡੇ ਨਾਲ ਫਿਰ ਭਾਰਤ ਦੇ ਸੰਵਿਧਾਨ ਦੇ ਸੰਦਰਭ ਵਿੱਚ ਸਾਂਝਾਂ ਪਾਵਾਂਗੇ, ਦੱਸਾਂਗੇ ਭਾਰਤ ਦੇ ਸੰਵਿਧਾਨ ਦੇ ਤੱਥਾਂ ਤੇ ਗੱਲ ਕਰਾਂਗੇ, ਭਾਰਤ ਦੇ ਸੰਵਿਧਾਨ ਦੇ ਵਿਸ਼ਿਆਂ ਤੇ ਗੱਲ ਕਰਾਂਗੇ, ਭਾਰਤ ਦੇ ਸੰਵਿਧਾਨਿਕ ਵਿਚਾਰਧਾਰਾ ਤੇ ਗੱਲ ਕਰਾਂਗੇ। ਭਾਰਤ ਦਾ ਸੰਵਿਧਾਨ ਭਾਰਤ ਦੇ ਮੂਲ ਨਿਵਾਸੀ ਲੋਕਾਂ ਦਾ ਸੰਵਿਧਾਨ ਹੈ। ਇਸ ਸੰਵਿਧਾਨ ਦੇ ਵਿੱਚ ਤੁਹਾਡੇ ਅਧਿਕਾਰਾਂ ਦੀ ਵਰਤੋਂ, ਤੁਹਾਡੇ ਕਾਨੂੰਨਾਂ ਦੀ ਰੱਖਿਆ ਕੀਤੀ ਗਈ ਹੈ। ਤੁਹਾਨੂੰ ਕੀ ਚਾਹੀਦਾ ਜਾਂ ਤੁਹਾਡੇ ਲਈ ਕੀ ਕੀ ਅਧਿਕਾਰ ਨੇ, ਉਹ ਇਸ ਸੰਵਿਧਾਨ ਦੇ ਵਿੱਚ ਲਿਖਿਆ। ਸਭ ਤੋਂ ਪਹਿਲਾਂ ਤੀਰਥ ਵਰਲਡ ਚੈਨਲ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਤੁਹਾਡੇ ਅਧਿਕਾਰਾਂ ਦੀ, ਤੁਹਾਡੀ ਵਿਚਾਰਧਾਰਾ ਦੀ ਰੱਖਿਆ ਲਈ ਬੈਠੇ ਹਾਂ ਤੇ ਤੁਹਾਡੇ ਲੋਕਾਂ ਦੇ ਸਿਧਾਂਤਾਂ ਦੀ ਤੇ ਤੁਹਾਡੇ ਲੋਕਾਂ ਦੇ ਅਧਿਕਾਰਾਂ ਦੀ ਗੱਲ ਕਰਦੇ ਹਾਂ। ਜਦੋਂ ਵੀ ਭਾਰਤ ਦੇ ਸੰਵਿਧਾਨ ਦੇ ਬਾਰੇ ਗੱਲ ਕਰਦੇ ਹਾਂ ਤਾਂ ਬਾਬਾ ਸਾਹਿਬ ਦਾ ਨਾਮ ਸਭ ਤੋਂ ਮੂਹਰੇ ਆਉਂਦਾ, ਅੱਗੇ ਆਉਂਦਾ, ਕਿਉਂਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਸੋਚ ਮੁਤਾਬਕ ਇਹ ਸੰਵਿਧਾਨ ਦੇ ਵਿੱਚ ਸਾਨੂੰ ਸਾਡੇ ਅਧਿਕਾਰ ਦਿੱਤੇ ਗਏ ਨੇ, ਸਾਨੂੰ ਇੱਕ ਵਿਚਾਰਧਾਰਾ ਦਿੱਤੀ ਗਈ ਆ, ਸਾਨੂੰ ਇੱਕ ਆਜ਼ਾਦੀ ਦਿੱਤੀ ਗਈ ਆ, ਜਿਸ ਰਾਹੀਂ ਅਸੀਂ ਆਪਣੇ ਹੱਕਾਂ ਦੀ, ਆਪਣੇ ਕਾਨੂੰਨੀ ਅਧਿਕਾਰਾਂ ਦੀ ਵਰਤੋਂ ਕਰਕੇ ਆਪਣੇ ਜੀਵਨ ਨੂੰ ਬੜੇ ਸੁਚੱਜੇ ਢੰਗ ਨਾਲ ਚਲਾ ਸਕਦੇ ਹਾਂ। ਬੜੇ ਰੌਲੇ ਪੈਂਦੇ ਨੇ, ਬੜੀਆਂ ਗੱਲਾਂ ਹੁੰਦੀਆਂ ਨੇ ਕਿ ਸੰਵਿਧਾਨ ਦੀ ਵਿਚਾਰਧਾਰਾ ਕਿਵੇਂ ਆ, ਕਿਵੇਂ ਨਹੀਂ, ਪਰ ਉਹ ਲੋਕਾਂ ਨੂੰ ਇਸ ਗੱਲ ਨੂੰ ਸਮਝ ਲੈਣਾ ਚਾਹੀਦਾ ਕਿ ਅੱਜ ਤੁਸੀਂ ਸਮਾਜ ਵਿੱਚ ਜੀ ਰਹੇ ਹੋ ਤਾਂ ਇਸ ਸੰਵਿਧਾਨ ਦੀ ਵਿਚਾਰਧਾਰਾ ਦੇ ਬਦੌਲਤ ਜੀ ਰਹੇ ਹੋ, ਇਹ ਸੰਵਿਧਾਨਿਕ ਢਾਂਚੇ ਦੇ ਅਨੁਸਾਰ ਜੀ ਰਹੇ ਹੋ। ਅਗਰ ਇਹ ਸੰਵਿਧਾਨ ਨਾ ਹੁੰਦਾ ਤਾਂ ਤੁਹਾਡੇ ਕੋਲ ਕਿਸੇ ਪ੍ਰਕਾਰ ਦਾ ਜਾਂ ਕਿਸੇ ਕਿਸਮ ਦਾ ਕੋਈ ਅਧਿਕਾਰ ਨਾ ਹੁੰਦਾ, ਕੋਈ ਤੁਹਾਡੇ ਕੋਲ ਵਿਚਾਰਧਾਰਾ ਨਾ ਹੁੰਦੀ ਤੇ ਕੋਈ ਤੁਹਾਡੇ ਕੋਲ ਕਾਨੂੰਨ ਨਾ ਹੁੰਦਾ। ਇੱਕ ਸੰਵਿਧਾਨ ਹੀ ਆ ਜੋ ਤੁਹਾਨੂੰ ਹਰ ਪੱਖੋਂ ਆਜ਼ਾਦ ਰੱਖਦਾ, ਆਜ਼ਾਦ ਸੋਚ ਵਾਲਾ ਰੱਖਦਾ ਤੇ ਆਜ਼ਾਦ ਰਹਿਣ ਦਾ ਅਧਿਕਾਰ ਦਿੰਦਾ। ਅੱਜ ਅਸੀਂ ਤਿੰਨ ਸੌ ਇਕਾਹਠ ਤੋਂ ਤਿੰਨ ਸੌ ਸਤਾਹਠ ਆਰਟੀਕਲ ਤੱਕ ਪੜ੍ਹਾਂਗੇ ਤੇ ਉਹਦੇ ਬਾਰੇ ਤੁਹਾਨੂੰ ਪੂਰਨ ਰੂਪ ਵਿੱਚ ਜਾਣਕਾਰੀ ਵੀ ਦੇਵਾਂਗੇ। ਤੇ ਜਿਹੜੇ ਵੀ ਸਾਡੇ ਲਾਈਵ ਨਾਲ ਜੁੜਨਗੇ ਜਾਂ ਲਾਈਵ ਨੂੰ ਸਾਡਾ ਸੰਵਿਧਾਨ ਜੁੜ ਸੁਣਨਗੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਜੋ ਚੱਜ ਦੀਆਂ ਚੀਜ਼ਾਂ ਹੁੰਦੀਆਂ ਨੇ ਜਾਂ ਕੰਮ ਆਉਣ ਵਾਲੀਆਂ ਚੀਜ਼ਾਂ ਨੇ, ਉਹਨਾਂ ਨੂੰ ਲੋਕ ਸੁਣਨਾ ਘੱਟ ਪਸੰਦ ਕਰਦੇ ਨੇ। ਮਾੜੀ ਵਿਰਾਸਤ ਵਾਲੀਆਂ ਜਾਂ ਫਿਰ ਭੜਕਾਊਬਾਜੀ ਚੀਜ਼ਾਂ ਨੂੰ ਲੋਕ ਜ਼ਿਆਦਾ ਪਹਿਲ ਦਿੰਦੇ ਨੇ। ਸੋ ਆਓ ਭਾਰਤ ਦੇ ਸੰਵਿਧਾਨ ਨਾਲ ਜੁੜਦੇ ਹਾਂ, ਭਾਗ ਉੱਨੀਵਾਂ ਪੜ੍ਹਦੇ ਹਾਂ, ਫੁੱਟਕਲ ਕੀ ਹੁੰਦੇ ਨੇ। ਹੁਣ ਫੁੱਟਕਲ ਖਰਚੇ ਵੀ ਹੁੰਦੇ ਨੇ, ਕਈ ਫੁੱਟਕਲ ਕੰਮ ਵੀ ਹੁੰਦੇ ਨੇ, ਫੁੱਟਕਲ ਚ ਬਹੁਤ ਚੀਜ਼ਾਂ 'ਚ ਆ ਜਾਂਦਾ। ਸੋ ਹੁਣ ਆਰਟੀਕਲ ਤਿੰਨ ਸੌ ਇਕਾਹਠ ਕਹਿੰਦਾ ਰਾਸ਼ਟਰਪਤੀ ਅਤੇ ਗਵਰਨਰ ਦੀ ਸੁਰੱਖਿਆ ਦੇ ਕੀ ਅਧਿਕਾਰ ਹੁੰਦੇ ਨੇ। ਰਾਸ਼ਟਰਪਤੀ ਅਤੇ ਗਵਰਨਰ ਆਪਣੀ ਸ਼ਕਤੀਆਂ ਵਰਤਣ ਦੇ ਫਰਜ਼ ਨਿਭਾਉਂਦੇ ਨਿਭਾਉਣ ਦੇ ਮਾਮਲੇ ਵਿੱਚ ਕਿਸੇ ਨਿਆਂਪਾਲਿਕਾ ਪ੍ਰਤੀ ਜਵਾਬਦੇਹ ਨਹੀਂ ਹੋਣਗੇ। ਰਾਸ਼ਟਰਪਤੀ ਅਤੇ ਗਵਰਨਰ ਜਦੋਂ ਆਪਣੀਆਂ ਸ਼ਕਤੀਆਂ ਵਰਤਦੇ ਨੇ ਜਾਂ ਫਰਜ਼ ਨਿਭਾਉਂਦੇ ਨੇ ਤਾਂ ਉਹ ਕਿਸੇ ਨਿਆਂਪਾਲਿਕਾ ਪ੍ਰਤੀ ਜਵਾਬਦੇਹ ਨਹੀਂ ਹੋਣਗੇ। ਪਰ ਆਰਟੀਕਲ ਇਕਾਹਠ ਦੇ ਅਧੀਨ ਆਰੋਪ ਦੀ ਜਾਂਚ ਲਈ ਸੰਸਦ ਦੇ ਕਿਸੇ ਸਦਨ ਦੁਆਰਾ ਨਿਯੁਕਤ ਜਾਂ ਸਥਾਪਿਤ ਕਿਸੇ ਕੋਰਟ, ਟ੍ਰਿਬਿਊਨਲ ਜਾਂ ਸੰਸਦ ਦੁਆਰਾ ਰਾਸ਼ਟਰਪਤੀ ਦੇ ਆਚਰਣ ਦੀ ਜਾਂਚ ਕੀਤੀ ਜਾ ਸਕਦੀ ਹੈ। ਪਰ ਜਿਹੜਾ ਆਰਟੀਕਲ ਇਕਾਹਠ ਆ, ਉਹ ਕਹਿੰਦਾ ਵੀ ਸਦਨ ਦੁਆਰਾ ਨਿਯੁਕਤ ਜਾਂ ਸਥਾਪਿਤ ਕਿਸੇ ਕੋਰਟ ਦੇ ਟ੍ਰਿਬਿਊਨਲ ਜਾਂ ਸੰਸਦ ਦੁਆਰਾ ਰਾਸ਼ਟਰਪਤੀ ਦੇ ਆਚਰਣ ਦੀ ਜਾਂਚ ਕੀਤੀ ਜਾਂਦੀ ਹੈ ਕਿ ਰਾਸ਼ਟਰਪਤੀ ਦਾ ਚਰਿੱਤਰ ਕਿਹੋ ਜਿਹਾ, ਉਹ ਸੇਵਾ ਭਾਵਨਾ ਕਿਸ ਦੀ ਆ, ਉਹ ਕਿਸ ਪ੍ਰਕਾਰ ਆਪਣੇ ਦੇਸ਼ ਲਈ ਆਪਣੀਆਂ ਸੇਵਾਵਾਂ ਨਿਭਾ ਰਿਹਾ ਵਾ। ਤੇ ਹੁਣ ਪਰ ਇਹ ਅਤੇ ਇਸ ਦੇ ਖੰਡ ਦੇ ਕਿਸੇ ਗੱਲ ਦਾ ਅਰਥ ਇਹ ਨਹੀਂ ਲਗਾਇਆ ਜਾ ਸਕਦਾ ਕਿ ਉਹ ਭਾਰਤ ਸਰਕਾਰ ਜਾਂ ਕਿਸੇ ਰਾਜ ਦੇ ਸਰਕਾਰ ਵਿਰੁੱਧ ਸਮੁੱਚੀ ਕਾਰਵਾਈਆਂ ਚਲਾਉਣ ਦੇ ਕਿਸੇ ਵਿਅਕਤੀ ਦੇ ਅਧਿਕਾਰ ਨੂੰ ਰੋਕਦੀ ਹੈ। ਦੇਖੋ, ਸੰਵਿਧਾਨ ਦੇ ਵਿੱਚ ਇਹ ਵੀ ਲਿਖਿਆ ਕਿ ਤੁਸੀਂ ਕਿਸੇ ਨੂੰ ਪੂਰਨ ਆਜ਼ਾਦੀ ਵੀ ਨਹੀਂ ਦੇ ਸਕਦੇ ਕਿ ਉਹ ਆਪਣੀ ਜੋ ਦਿਲ ਕਰਾ, ਉਹ ਜੋ ਦਿਲ ਵਿੱਚ ਆਉਂਦਾ ਉਹੀ ਕਰੇ। ਸੰਵਿਧਾਨ ਦੇ ਵਿੱਚ ਜਿੱਥੇ ਤੱਕ ਅਧਿਕਾਰ ਦਿੱਤੇ ਨੇ, ਉੱਥੇ ਅਧਿਕਾਰਾਂ ਨੂੰ ਰੋਕਣ ਲਈ ਸ਼ਕਤੀਆਂ ਵੀ ਦਿੱਤੀਆਂ ਨੇ। ਹੁਣ ਰਾਸ਼ਟਰਪਤੀ ਜਾਂ ਕਿਸੇ ਰਾਜਪਾਲ ਦੇ ਵਿਰੁੱਧ ਉਸਦੇ ਅਹੁਦਾ ਧਾਰਨ ਕਰਨ ਦੇ ਦੌਰਾਨ ਕਿਸੇ ਕੋਰਟ ਵਿੱਚ ਕਿਸੇ ਵੀ ਪ੍ਰਕਾਰ ਦੀ ਦੰਡਕ ਕਾਰਵਾਈ ਨਹੀਂ ਕੀਤੀ ਜਾਵੇਗੀ ਜਾਂ ਚਾਲੂ ਨਹੀਂ ਰੱਖੀ ਜਾਵੇਗੀ। ਹੁਣ ਜਦੋਂ ਰਾਸ਼ਟਰਪਤੀ ਜਾਂ ਰਾਜਪਾਲ ਆਪਣਾ ਅਹੁਦਾ ਧਾਰਨ ਕਰਦੇ ਨੇ ਤਾਂ ਕਿਸੇ ਕੋਰਟ ਵਿੱਚ ਕਿਸੇ ਪ੍ਰਕਾਰ ਦੀ ਉਹਨਾਂ ਤੇ ਦੰਡਕ ਕਾਰਵਾਈ ਨਹੀਂ ਕੀਤੀ ਜਾਵੇਗੀ ਤੇ ਨਾ ਹੀ ਚਾਲੂ ਰੱਖੀ ਜਾਵੇਗੀ। ਰਾਸ਼ਟਰਪਤੀ ਜਾਂ ਰਾਜ ਕਿਸੇ ਦੇ ਰਾਜ ਦੇ ਰਾਜਪਾਲ ਦੇ ਅਹੁਦੇ ਦੌਰਾਨ ਉਸ ਦੀ ਗ੍ਰਿਫਤਾਰੀ ਜਾਂ ਜੇਲ੍ਹ ਭੇਜਣ ਲਈ ਕੋਰਟ ਹੁਕਮ ਜਾਰੀ ਨਹੀਂ ਕਰ ਸਕਦੀ। ਅਗਰ ਰਾਸ਼ਟਰਪਤੀ ਜਾਂ ਰਾਜਪਾਲ, ਕਿਸੇ ਰਾਜ ਦਾ ਵੀ ਰਾਜਪਾਲ ਆਪਣਾ ਅਹੁਦੇ ਦੌਰਾਨ ਅਹੁਦਾ ਧਾਰਨ ਕਰਨ ਦੇ ਸਮੇਂ ਉਸ ਦੀ ਗ੍ਰਿਫਤਾਰੀ ਜਾਂ ਜੇਲ੍ਹ ਭੇਜਣ ਲਈ ਕੋਈ ਕੋਰਟ ਹੁਕਮ ਜਾਰੀ ਨਹੀਂ ਕਰ ਸਕਦੀ। ਰਾਸ਼ਟਰਪਤੀ ਜਾਂ ਕਿਸੇ ਰਾਜ ਦੇ ਰਾਜਪਾਲ ਦੇ ਰੂਪ ਵਿੱਚ ਆਪਣਾ ਅਹੁਦਾ ਗ੍ਰਹਿਣ ਕਰਨ ਤੋਂ ਪਹਿਲਾਂ।
ਜਾਂ ਉਸ ਤੋਂ ਮਗਰੋਂ ਉਸ ਦੁਆਰਾ ਆਪਣੀ ਵਿਅਕਤੀਗਤ ਹੈਸੀਅਤ ਵਿੱਚ ਕੀਤੇ ਜਾਣ ਵਾਲੇ ਪ੍ਰਸਤਾਵਿਤ ਕਿਸੇ ਕਾਰਜ ਦੇ ਸੰਬੰਧ ਵਿੱਚ ਕੋਈ ਸਿਵਲ ਕਾਰਵਾਈਆਂ, ਜਿਨ੍ਹਾਂ ਵਿੱਚ ਰਾਸ਼ਟਰਪਤੀ ਜਾਂ ਐਸੇ ਰਾਜ ਦੇ ਰਾਜਪਾਲ ਵਿਰੁੱਧ ਰਿਲੀਫ ਦਾ ਦਾਅਵਾ ਕੀਤਾ ਜਾਂਦਾ ਹੈ, ਤਾਂ ਉਸ ਕਾਰਜਕਾਲ ਦੌਰਾਨ ਕਿਸੇ ਕੋਰਟ ਵਿੱਚ ਉਦੋਂ ਤੱਕ ਨਹੀਂ ਕਾਰਵਾਈ ਕੀਤੀ ਜਾਵੇਗੀ ਜਦ ਤੱਕ ਉਸ ਦੇ ਕਾਰਨ ਸ਼ਿਕਾਇਤਕਰਤਾ ਦਾ ਨਾਂ, ਪਤਾ, ਸਥਾਨ, ਜਿਸ ਗੱਲ ਤੇ ਉਹ ਦਾਅਵਾ ਕਰਦਾ ਹੈ, ਕਥਨ ਕਰਨ ਵਾਲੀਆਂ ਲਿਖਤਾਂ ਸੂਚਨਾ ਰਾਸ਼ਟਰਪਤੀ ਤੇ ਰਾਜਪਾਲ ਨੂੰ ਨਹੀਂ ਦਿੱਤੀਆਂ ਜਾਂਦੀਆਂ। ਰਾਸ਼ਟਰਪਤੀ ਅਤੇ ਰਾਜਪਾਲ ਨੂੰ ਨਹੀਂ ਦਿੱਤੀਆਂ ਜਾਂਦੀਆਂ। ਇਸ ਤੋਂ ਬਾਅਦ ਦੋ ਮਹੀਨੇ ਦਾ ਸਮਾਂ ਖਤਮ ਨਹੀਂ ਹੋ ਜਾਂਦਾ। ਮੰਨਿਆ ਗਿਆ ਹੈ ਕਿ ਰਾਜਪਾਲ ਨੂੰ ਵੈਸੇ ਹੀ ਸੁਰੱਖਿਆ ਪ੍ਰਦਾਨ ਕੀਤੀ ਜਾਵੇਗੀ। ਤਿੰਨ ਸੌ ਇਕਾਹਠ ਏ, ਸੰਸਦ ਦੇ ਰਾਜਾਂ ਦੇ ਵਿਧਾਨ ਮੰਡਲਾਂ ਦੀਆਂ ਕਾਰਵਾਈਆਂ ਦੇ ਜੋ ਪ੍ਰਕਾਸ਼ਨ ਦੀ ਸੁਰੱਖਿਆ ਹੁੰਦੀ ਹੈ, ਉਹ ਕੀ ਹੁੰਦੀ ਹੈ? ਕੋਈ ਵਿਅਕਤੀ ਸੰਸਦ ਦੇ ਕਿਸੇ ਸਦਨ ਜਾਂ ਹਾਲਾਤ ਅਨੁਸਾਰ ਕਿਸੇ ਰਾਜ ਦੀ ਵਿਧਾਨ ਸਭਾ ਜਾਂ ਕਿਸੇ ਰਾਜ ਦੇ ਵਿਧਾਨ ਮੰਡਲ ਦੇ ਕਿਸੇ ਸਦਨ ਦੀ ਕਿਸੇ ਕਾਰਵਾਈ ਦੇ ਸਹੀ ਵੇਰਵੇ ਦੇ ਕਿਸੇ ਅਖਬਾਰ ਵਿੱਚ ਪ੍ਰਕਾਸ਼ਨ ਦੇ ਸੰਬੰਧ ਵਿੱਚ ਕਿਸੇ ਕੋਰਟ ਵਿੱਚ ਕਿਸੇ ਵੀ ਪ੍ਰਕਾਰ ਦੀ ਸਿਵਲ ਜਾਂ ਦੰਡਕ ਕਾਰਵਾਈ ਦਾ ਉਦੋਂ ਤੱਕ ਭਾਗੀਦਾਰ ਨਹੀਂ ਹੋਵੇਗਾ, ਜਦੋਂ ਤੱਕ ਇਹ ਸਾਬਤ ਨਹੀਂ ਹੋ ਸਕਦਾ ਕਿ ਉਸ ਦੁਆਰਾ ਉਸ ਦੇ ਲਈ ਕੀਤਾ ਗਿਆ ਪ੍ਰਕਾਸ਼ਨ ਦੁਰਦੇਸ਼ਪੂਰਵਕ ਕੀਤਾ ਗਿਆ ਹੈ। ਪਰ ਇਸ ਖੰਡ ਦੀ ਕੋਈ ਗੱਲ ਸੰਸਦ ਦੇ ਕਿਸੇ ਸਦਨ ਜਾਂ ਸਥਿਤੀ ਅਨੁਸਾਰ ਕਿਸੇ ਰਾਜ ਦੀ ਵਿਧਾਨ ਸਭਾ ਜਾਂ ਕਿਸੇ ਰਾਜ ਦੇ ਵਿਧਾਨ ਮੰਡਲ ਦੇ ਕਿਸੇ ਸਦਨ ਦੀ ਗੁਪਤ ਬੈਠਕ ਦੀ ਕਾਰਵਾਈ ਦੇ ਵੇਰਵੇ ਤੇ ਪ੍ਰਕਾਸ਼ਿਤ ਨਹੀਂ ਹੋਵੇਗੀ। ਖੰਡ ਇੱਕ ਕਹਿੰਦਾ, ਕਿਸੇ ਪ੍ਰਕਾਸ਼ਨ ਦੇ ਪ੍ਰਸ਼ਾਸਨ ਦੇ ਕੇਂਦਰ ਦੇ ਮਾਧਿਅਮ ਤੋਂ ਉਪਲਬਧ ਕਿਸੇ ਪ੍ਰੋਗਰਾਮ ਜਾਂ ਸੇਵਾ ਦੇ ਵਾਇਰਲੈਸ ਟੈਲੀਗ੍ਰਾਫੀ ਦੇ ਮਾਧਿਅਮ ਤੋਂ ਪ੍ਰਕਾਸ਼ਿਤ ਰਿਪੋਰਟਾਂ ਜਾਂ ਸਮੱਗਰੀ ਦੇ ਸੰਬੰਧ ਵਿੱਚ ਉਸ ਪ੍ਰਕਾਰ ਲਾਗੂ ਹੋਵੇਗਾ ਜਿਸ ਪ੍ਰਕਾਰ ਉਹ ਕਿਸੇ ਅਖਬਾਰ ਵਿੱਚ ਪ੍ਰਕਾਸ਼ਿਤ ਰਿਪੋਰਟਾਂ ਜਾਂ ਸਮੱਗਰੀ ਦੇ ਸੰਬੰਧ ਵਿੱਚ ਲਾਗੂ ਹੁੰਦਾ ਹੈ। ਹੁਣ ਸਪਸ਼ਟੀਕਰਨ ਕੀ ਆ? ਇਸ ਆਰਟੀਕਲ ਦੇ ਸਮਾਚਾਰ ਪੱਤਰ ਦੇ ਤਹਿਤ ਸਮਾਚਾਰ ਏਜੰਸੀ ਦੀ ਅਜਿਹੀ ਰਿਪੋਰਟ ਹੈ ਜਿਸ ਵਿੱਚ ਕਿਸੇ ਸਮਾਚਾਰ ਪੱਤਰ ਵਿੱਚ ਪ੍ਰਕਾਸ਼ਨ ਲਈ ਸਮੱਗਰੀ ਪ੍ਰਕਾਸ਼ਿਤ ਹੈ। ਹੁਣ ਤਿੰਨ ਸੌ ਇਕਾਹਠ ਬੀ ਕਹਿੰਦਾ ਵਾ, ਲਾਭ ਵਾਲੇ ਰਾਜਨੀਤਿਕ ਪਦ ਤੇ ਨਿਯੁਕਤੀ ਲਈ ਅਯੋਗਤਾ ਕੀ ਹੁੰਦੀ?
ਕਿਸੇ ਰਾਜਨੀਤਿਕ ਦਲ ਜਾਂ ਕਿਸੇ ਸਦਨ ਦਾ ਕੋਈ ਮੈਂਬਰ ਜੋ ਦਸਵੀਂ ਅਨੁਸੂਚੀ ਪੈਰਾ ਦੋ ਦੇ ਅਧੀਨ ਮੈਂਬਰ ਹੋਣ ਲਈ ਅਯੋਗਤਾ ਦੀ ਤਰੀਕ ਤੋਂ ਸ਼ੁਰੂ ਹੋਣ ਵਾਲੀ ਉਸ ਤਰੀਕ ਤੱਕ ਜਿਸ ਨੂੰ ਅਜਿਹੇ ਮੈਂਬਰਾਂ ਦੇ ਰੂਪ ਵਿੱਚ ਉਸ ਅਹੁਦੇ ਦੀ ਮਿਆਦ ਖਤਮ ਹੋਵੇਗੀ ਜਾਂ ਉਹ ਜਿਸ ਤਰੀਕ ਤੱਕ ਉਸ ਸਦਨ ਦੀ ਕੋਈ ਚੋਣ ਲੜਦਾ ਹੈ ਤਾਂ ਚੁਣਿਆ ਜਾਂਦਾ ਹੈ, ਤਾਂ ਇਹਨਾਂ ਵਿੱਚੋਂ ਪਹਿਲਾਂ ਦੋਵੇਂ ਹੋਣ ਦੇ ਸਮੇਂ ਦੌਰਾਨ ਅਧੀਨ ਲਾਭ ਵਾਲੇ ਰਾਜਨੀਤਿਕ ਅਹੁਦੇ ਤੇ ਨਿਯੁਕਤ ਜਾਣ ਲਈ ਅਯੋਗ ਹੋਵੇਗਾ। ਦੇਖੋ, ਸੰਵਿਧਾਨ ਦੇ ਵਿੱਚ ਜੋ ਕੁਝ ਲਿਖਿਆ, ਸੰਵਿਧਾਨ ਦੀ ਵਿਚਾਰਧਾਰਾ ਵਿੱਚ ਜੋ ਲਿਖਿਆ, ਉਸ ਵਿੱਚ ਇੱਕ ਇੱਕ ਚੀਜ਼ ਬਾਰੇ ਤੁਹਾਨੂੰ ਪੂਰਨ ਰੂਪ ਵਿੱਚ ਜਾਣਕਾਰ ਕਰਵਾਇਆ ਗਿਆ, ਜਾਣੂ ਕਰਵਾਇਆ ਗਿਆ ਤੇ ਹਰ ਇੱਕ ਵਿਸ਼ੇ ਤੇ ਇੱਕ ਪੂਰਨ ਜਾਣਕਾਰੀ ਦਿੱਤੀ ਗਈ ਹੈ ਤਾਂ ਕਿ ਤੁਸੀਂ ਕਿਸੇ ਵੀ ਵਿਸ਼ੇ ਤੇ ਨਿਸ਼ਚਿੰਤ ਹੋ ਕੇ ਗੱਲ ਕਰ ਸਕੋ। ਹੁਣ ਦੇਸੀ ਭਾਰਤੀ ਰਾਜਾਂ ਦੇ ਸ਼ਾਸਕਾਂ ਦੇ ਅਧਿਕਾਰ ਤੇ ਵਿਸ਼ੇਸ਼ ਅਧਿਕਾਰ ਨੇ। ਦੇਸੀ ਭਾਰਤੀ ਰਾਜਾਂ ਦੇ ਸ਼ਾਸਕਾਂ ਦੇ ਅਧਿਕਾਰ ਨੇ, ਵਿਸ਼ੇਸ਼ ਅਧਿਕਾਰ ਨੇ। ਕੁਝ ਸੰਧੀਆਂ ਸਮਝੌਤਿਆਂ ਤੋਂ ਪੈਦਾ ਹੋਏ ਵਿਵਾਦ ਵਿੱਚ ਦਖਲਅੰਦਾਜ਼ੀ ਦੇ ਰੋਕ ਦੇ ਕੀ ਅਧਿਕਾਰ ਹੁੰਦੇ ਨੇ। ਇਸ ਸੰਵਿਧਾਨ ਦੇ ਵਿੱਚ ਕਿਸੇ ਗੱਲ ਦੇ ਹੁੰਦੇ ਹੋਏ ਵੀ, ਪਰ ਆਰਟੀਕਲ ਇੱਕ ਸੌ ਤਰਤਾਲੀ ਦੀ ਵਿਵਸਥਾ ਦੇ ਅਧੀਨ ਰਹਿੰਦੇ ਹੋਏ, ਸੁਪਰੀਮ ਕੋਰਟ ਜਾਂ ਕਿਸੇ ਹੋਰ ਕੋਰਟ ਨੂੰ ਕਿਸੇ ਅਜਿਹੇ ਸਮਝੌਤੇ, ਕਰਾਰ, ਸਨਦ ਜਾਂ ਐਸੀ ਹੀ ਹੋਰ ਲਿਖਤ ਦੇ ਕਿਸੇ ਨਿਯਮ ਤੋਂ ਜੋ ਸੰਵਿਧਾਨ ਦੇ ਸ਼ੁਰੂ ਤੋਂ ਪਹਿਲਾਂ ਕਿਸੇ ਦੇਸੀ ਰਾਜ ਦੇ ਸ਼ਾਸਕਾਂ ਦੁਆਰਾ ਕੀਤੀ ਗਈ ਹੈ, ਜਿਸ ਵਿੱਚ ਭਾਰਤ ਡੋਮੀਨੀਅਨ ਦੀ ਸਰਕਾਰ ਜਾਂ ਉਸ ਤੋਂ ਪਹਿਲਾਂ ਕੋਈ ਸਰਕਾਰ ਦੀ ਇੱਕ ਧਿਰ ਹੈ ਜੋ ਕਾਰਜਸ਼ੀਲ ਸੀ, ਪੈਦਾ ਕਿਸੇ ਵਿਵਾਦ ਵਿੱਚ ਇਹ ਸੰਵਿਧਾਨ ਦੇ ਕਿਸੇ ਨਿਯਮ ਦੇ ਅਧੀਨ ਦਿੱਤੇ ਗਏ ਅਧਿਕਾਰਕ ਦੇ ਸੰਬੰਧ ਵਿੱਚ ਕਿਸੇ ਵਿਵਾਦ ਦੇ ਅਧਿਕਾਰਤ ਨਹੀਂ ਹੋਵੇਗੀ। ਹੁਣ ਇਸ ਆਰਟੀਕਲ ਦੇ ਦੇਸੀ ਰਾਜਾਂ ਤੋਂ ਭਾਵ ਅਜਿਹਾ ਰਾਜ ਖੇਤਰ ਹੈ ਜਿਸ ਨੂੰ ਹਿਜ ਮੈਜੈਸਟਰੀ ਤੋਂ ਭਾਵ ਜਾਂ ਭਾਰਤ ਡੋਮੀਨੀਅਨ ਦੀ ਸਰਕਾਰ ਤੋਂ ਇਸ ਸੰਵਿਧਾਨ ਦੇ ਸ਼ੁਰੂ ਹੋਣ ਤੋਂ ਪਹਿਲਾਂ ਅਜਿਹੇ ਰਾਜ ਦੇ ਰੂਪ ਵਿੱਚ ਮਾਨਤਾ ਪ੍ਰਾਪਤ ਸੀ ਅਤੇ ਸ਼ਾਸਕਾਂ ਦੇ ਤਹਿਤ ਅਜਿਹਾ ਰਾਜ ਪ੍ਰਮੁੱਖ ਜਾਂ ਹੋਰ ਵਿਅਕਤੀਆਂ ਦੇ ਹਿਜ ਤੋਂ, ਹਿਜ ਮੈਜੈਸਟਰੀ ਤੋਂ ਜਾਂ ਭਾਰਤ ਡੋਮੀਨੀਅਨ ਦੀ ਸਰਕਾਰ ਤੋਂ ਐਸੇ ਆਰੰਭ ਤੋਂ ਪਹਿਲਾਂ ਕਿਸੇ ਦੇਸ਼ ਰਾਜ ਦੇ ਸ਼ਾਸਕ ਦੇ ਰੂਪ ਵਿੱਚ ਮਾਨਤਾ ਪ੍ਰਾਪਤ ਸੀ। ਆਰਟੀਕਲ ਤਿੰਨ ਸੌ ਤਰੇਹਠ ਇਹ ਕਹਿੰਦਾ, ਦੇਸੀ ਰਾਜਾਂ ਦੇ ਸ਼ਾਸਕਾਂ ਨੂੰ ਦਿੱਤੀ ਗਈ ਮਾਨਤਾ ਦੀ ਸਮਾਪਤੀ ਦੇ ਨਿੱਜੀ ਸੈਲੀਅਨ ਦਾ ਅੰਤ ਛੱਬੀਵੇਂ ਸੰਸ਼ੋਧਨ ਐਕਟ ਉੱਨੀ ਸੌ ਇਕਹੱਤਰ ਅਨੁਸਾਰ ਦਿੱਤਾ ਜਾਂਦਾ ਹੈ। ਤਿੰਨ ਸੌ ਚੌਂਹਠ ਆਰਟੀਕਲ ਕਹਿੰਦਾ, ਮੁੱਖ ਬੰਦਰਗਾਹਾਂ ਤੇ ਵਿਸ਼ੇਸ਼ ਵਿਸ਼ਾਲ ਖੇਤਰਾਂ ਬਾਰੇ ਵਿਸ਼ੇਸ਼ ਪ੍ਰਬੰਧ ਕੀਤੇ ਗਏ ਹਨ। ਤਿੰਨ ਸੌ ਪੈਂਹਠ ਪਰਿਭਾਸ਼ਾਵਾਂ ਇਸ ਸੰਵਿਧਾਨ ਦੇ ਵਿੱਚ ਜਦ ਤੱਕ ਸੰਦਰਭ ਹੋਰ ਕੋਈ ਨਾ ਹੋਵੇ, ਹੇਠ ਲਿਖਿਆਂ ਦੇ ਅਰਥ ਦੱਸੇ ਗਏ ਹਨ, ਜਿਵੇਂ ਕਿ ਖੇਤੀ ਆਮਦਨ। ਐਂਗਲੋ ਇੰਡੀਅਨ ਭਾਵ ਉਹ ਵਿਅਕਤੀ ਜਿਸ ਦਾ ਪਿਤਾ ਜਾਂ ਵੰਸ਼ ਜਾਂ ਹੋਰ ਕੋਈ ਪੁਰਸ਼ ਮੈਂਬਰ ਯੂਰਪੀਅਨ ਵੰਸ਼ ਵਿੱਚੋਂ ਹੈ ਜੋ ਭਾਰਤ ਵਿੱਚ ਵਸ ਗਿਆ ਹੈ। ਮਾਲ ਅਤੇ ਸੇਵਾ ਕਰ ਤੋਂ ਭਾਵ ਮਨੁੱਖੀ ਵਰਤੋਂ ਲਈ ਸ਼ਰਾਬ ਅਤੇ ਮਾਦਕ ਪਦਾਰਥਾਂ ਤੋਂ ਬਿਨਾਂ ਮਾਲ ਜਾਂ ਸੇਵਾਵਾਂ ਭਾਵ ਦੋਹਾਂ ਦੀ ਆਵਾਜਾਈ ਤੇ ਆਵਾਜਾਈ ਤੇ ਟੈਕਸ ਹੋਵੇ।
ਹੁਣ ਸ਼ਡਿਊਲ ਤੋਂ ਭਾਵ ਇਹ ਕੀ ਹੈ ਕਿ ਇਹ ਸੰਵਿਧਾਨ ਦੀ ਸੂਚੀ ਸ਼ਡਿਊਲ ਕਾਸਟ ਕਾਸਟਸ ਤੋਂ ਭਾਵ ਅਜਿਹੀਆਂ ਜਾਤਾਂ, ਨਸਲਾਂ, ਕਬੀਲੇ ਜਾਂ ਇਹਨਾਂ ਜਾਤਾਂ ਵਿੱਚ ਗਰੁੱਪਾਂ ਜਾਂ ਹਿੱਸੇ ਨੂੰ ਆਰਟੀਕਲ ਤਿੰਨ ਸੌ ਇਕਤਾਲੀ ਦੇ ਅਧੀਨ ਸੰਵਿਧਾਨ ਦੇ ਉਦੇਸ਼ਾਂ ਲਈ ਅਨੁਸੂਚਿਤ ਜਾਤਾਂ ਸਮਝਿਆ ਜਾਵੇਗਾ। ਅਨੁਸੂਚਿਤ ਜਨਜਾਤਾਂ ਤੋਂ ਭਾਵ ਹੈ ਅਜਿਹੀਆਂ ਜਨਜਾਤਾਂ ਜਾਂ ਜਨਜਾਤੀਆਂ ਸਮੁਦਾਇ ਜਾਂ ਐਸੀਆਂ ਜਨਜਾਤਾਂ ਜਾਂ ਜਨਜਾਤੀਆਂ ਸਮੁਦਾਇਆਂ ਤੋਂ ਹਿੱਸੇ ਤੋਂ ਆਰਟੀਕਲ ਤਿੰਨ ਸੌ ਬਿਆਲੀ ਦੇ ਅਧੀਨ ਸੰਵਿਧਾਨ ਦੇ ਉਦੇਸ਼ਾਂ ਲਈ ਅਨੁਸੂਚਿਤ ਜਨਜਾਤੀਆਂ ਸਮਝੀਆਂ ਜਾਂਦੀਆਂ ਹਨ। ਤੇ ਸੇਵਾ ਤੋਂ ਭਾਵ ਆ, ਸੇਵਾਵਾਂ ਤੋਂ ਭਾਵ ਆ ਮਾਲ ਤੋਂ ਬਿਨਾਂ ਕੋਈ ਚੀਜ਼। ਸੰਘ ਰਾਜ ਖੇਤਰ ਤੋਂ ਭਾਵ ਪਹਿਲੇ ਸ਼ਡਿਊਲ ਵਿੱਚ ਦਰਜ ਕੋਈ ਸੰਘ, ਰਾਜ ਜਾਂ ਖੇਤਰ ਹੈ। ਸੁਖਵਿੰਦਰ ਸਿੰਘ ਜੀ, ਹਾਂਜੀ, ਆਪਾਂ ਲੁਧਿਆਣੇ ਤੋਂ ਆ ਜੀ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਲਾਈਵ ਦੇ ਵਿੱਚ ਜੁੜੇ ਹੋ। ਤੇ ਹੁਣ ਵਿਆਖਿਆ ਪੜ੍ਹਦੇ ਹਾਂ, ਤਿੰਨ ਸੌ ਸਤਾਹਠ ਆਰਟੀਕਲ ਨੰਬਰ ਦੇ ਵਿੱਚ ਵਿਆਖਿਆ ਕੀ ਹੈ ਕਿ ਤਿੰਨ ਸੌ ਆਰਟੀਕਲ ਤਿੰਨ ਸੌ ਸਤਾਹਠ ਆਰਟੀਕਲ ਸਾਨੂੰ ਕੀ ਕਹਿੰਦਾ, ਤਿੰਨ ਸੌ ਸਤਾਹਠ ਆਰਟੀਕਲ ਦਾ ਸੰਦਰਭ ਸਾਨੂੰ ਕੀ ਕਹਿੰਦਾ ਵਾ। ਇਸ ਸੰਵਿਧਾਨ ਦੇ ਵਿੱਚ ਸੰਸਦ ਦੇ ਨਾਂ ਤੇ ਉਸ ਦੁਆਰਾ ਬਣਾਏ ਗਏ ਐਕਟ ਜਾਂ ਕਾਨੂੰਨ ਪ੍ਰਤੀ ਕਿਸੇ ਨਿਰਦੇਸ਼ ਤੋਂ ਭਾਵ ਹੈ ਕਿਸੇ ਰਾਜ ਦੇ ਵਿਧਾਨ ਮੰਡਲ ਦੇ ਜਾਂ ਉਸ ਦੁਆਰਾ ਬਣਾਏ ਗਏ ਨਿਯਮਾਂ ਜਾਂ ਕਾਨੂੰਨਾਂ ਪ੍ਰਤੀ ਕਿਸੇ ਨਿਰਦੇਸ਼ ਦਾ ਇਹ ਅਰਥ ਨਹੀਂ ਲਾਇਆ ਜਾ ਸਕਦਾ ਕਿ ਤਹਿਤ ਸਥਿਤੀ ਅਨੁਸਾਰ ਰਾਸ਼ਟਰਪਤੀ ਦੁਆਰਾ ਜਾਰੀ ਆਰਡੀਨੈਂਸ ਜਾਂ ਕਿਸੇ ਰਾਜਪਾਲ ਦੁਆਰਾ ਜਾਰੀ ਆਰਡੀਨੈਂਸ ਪ੍ਰਤੀ ਨਿਰਦੇਸ਼ ਹੈ। ਇਸ ਸੰਵਿਧਾਨ ਦੇ ਉਦੇਸ਼ਾਂ ਲਈ ਵਿਦੇਸ਼ੀ ਰਾਜ ਤੋਂ ਭਾਵ ਭਾਰਤ ਤੋਂ ਅਲੱਗ ਕੋਈ ਰਾਜ ਖੇਤਰ ਇਹ ਪਰ ਇਸ ਸੰਸਦ ਦੁਆਰਾ ਬਣਾਏ ਗਏ ਕਿਸੇ ਕਾਨੂੰਨ ਦੇ ਨਿਯਮ ਅਧੀਨ ਲੈਂਦੇ ਹੋਏ ਰਾਸ਼ਟਰਪਤੀ ਆਦੇਸ਼ ਦੁਆਰਾ ਇਸ ਘੋਸ਼ਣਾ ਕਰ ਸਕੇਗਾ ਕੋਈ ਰਾਜ ਉਹਨਾਂ ਉਦੇਸ਼ਾਂ ਲਈ ਜੋ ਉਸ ਆਦੇਸ਼ ਵਿੱਚ ਦਰਜ ਕੀਤੇ ਜਾਂਦੇ ਹਨ ਵਿਦੇਸ਼ੀ ਰਾਜ ਤਾਂ ਨਹੀਂ। ਦੇਖੋ, ਭਾਰਤ ਦੇ ਸੰਵਿਧਾਨ ਦੇ ਵਿੱਚ ਜੋ ਚੀਜ਼ਾਂ ਲਿਖੀਆਂ ਗਈਆਂ ਨੇ ਜਾਂ ਦਰਸਾਈਆਂ ਗਈਆਂ ਨੇ, ਉਹ ਬੜੀਆਂ ਢੁਕਵੀਆਂ ਕਾਰਵਾਈਆਂ ਤੋਂ ਬਾਅਦ ਜਾਂ ਉਹਨਾਂ ਤੇ ਬੜੇ ਵਿਸ਼ਲੇਸ਼ਣ ਕਰਨ ਤੋਂ ਬਾਅਦ ਭਾਰਤ ਦੇ ਸੰਵਿਧਾਨ ਦੇ ਵਿੱਚ ਦਰਜ ਕੀਤੀਆਂ ਗਈਆਂ। ਤਿੰਨ ਸੌ ਸਤਾਹਠ ਨੰਬਰ ਆਰਟੀਕਲ ਅਸੀਂ ਪੜ੍ਹਿਆ, ਤਿੰਨ ਸੌ ਅਠਾਹਠ ਨੰਬਰ ਅਸੀਂ ਕੱਲ੍ਹ ਪੜ੍ਹਾਂਗੇ। ਹੁਣ ਜੋ ਸਾਡੀਆਂ ਵਿਚਾਰਾਂ ਹੁੰਦੀਆਂ ਨੇ, ਦੇਖੋ, ਸੰਵਿਧਾਨ ਨੂੰ ਜਦੋਂ ਪੜ੍ਹਦੇ ਹਾਂ, ਬਹੁਤ ਲੋਕਾਂ ਦੀ ਸੋਚ ਸਾਡੇ ਨਾਲ ਮਿਲਦੀ ਆ ਜਾਂ ਕਈਆਂ ਲੋਕਾਂ ਦੀ ਸੋਚ ਸਾਡੇ ਨਾਲ ਨਹੀਂ ਮਿਲਦੀ, ਤੇ ਕਈਆਂ ਦੀ ਵਿਚਾਰਧਾਰਾ ਆਪਣੇ ਨਾਲ ਮਿਲਦੀ ਆ ਤੇ ਕਈਆਂ ਦੀ ਵਿਚਾਰਧਾਰਾ ਨਹੀਂ ਮਿਲਦੀ। ਪਰ ਤੁਸੀਂ ਸਮਾਜ ਪ੍ਰਤੀ ਆਪਣੇ ਕੀ ਮੂਲ ਫਰਜ਼ਾਂ ਦੀ ਵਰਤੋਂ ਕਰਦੇ ਹੋ ਜਾਂ ਸਮਾਜ ਨੂੰ ਕੀ ਦੇਣਾ ਚਾਹੁੰਦੇ ਹੋ? ਕਿਉਂਕਿ ਦੇਖੋ, ਅਗਰ ਤੁਸੀਂ ਲਾਈਵ ਦੇ ਜ਼ਰੂਰ ਥਰੂ ਆਉਂਦੇ ਹੋ ਜਾਂ ਕਿਸੇ ਵੀ ਚੀਜ਼ 'ਤੇ ਤੁਸੀਂ ਵੀਡੀਓ ਕਰਦੇ ਹੋ, ਤਾਂ ਸਾਨੂੰ ਹਰ ਇੱਕ ਵਿਸ਼ੇ ਬਾਰੇ ਜਾਣਕਾਰੀ ਦੇਣ ਦਾ ਸਾਡਾ ਰਾਈਟ ਹੁੰਦਾ ਅਤੇ ਉਹ ਆਪਾਂ ਜਾਣਕਾਰੀ ਮੁਹੱਈਆ ਕਰਵਾਉਂਦੇ ਹਾਂ। ਹੁਣ ਭਾਰਤ ਦੇ ਸੰਵਿਧਾਨ ਦੇ ਵਿੱਚ ਜੋ ਲਿਖਿਆ, ਉਸ ਨੂੰ ਅਸੀਂ ਦਰਸਾਉਂਦੇ ਹਾਂ ਤਾਂ ਕਿ ਤੁਸੀਂ ਇਸ ਸੰਵਿਧਾਨ ਨੂੰ ਪੜ੍ਹ ਕੇ, ਇਸ ਦੇ ਨਾਲ ਜੁੜ ਕੇ ਤੁਸੀਂ ਆਪਣੀ ਜਾਣਕਾਰੀ ਨੂੰ ਵਧਾ ਸਕੋ, ਆਪਣੇ ਕਾਨੂੰਨੀ ਅਧਿਕਾਰਾਂ ਬਾਰੇ ਪੜ੍ਹ ਸਕੋ ਕਿ ਤੁਹਾਨੂੰ ਕੀ ਅਧਿਕਾਰ ਦਿੱਤੇ ਗਏ ਨੇ ਅਤੇ ਤੁਹਾਡੇ ਅਧਿਕਾਰਾਂ ਦੀ ਵਰਤੋਂ ਕਿਸ ਤਰ੍ਹਾਂ ਤੁਸੀਂ ਕਰਨੀ ਹੈ। ਸੰਵਿਧਾਨ ਨੇ ਤੁਹਾਨੂੰ ਹਰ ਇੱਕ ਪੱਖ ਤੋਂ ਨਿਰਪੱਖ ਰੱਖਿਆ, ਨਿਪੁੰਨ ਰੱਖਿਆ, ਤਾਂ ਕਿ ਤੁਸੀਂ ਇਸ ਸੰਵਿਧਾਨ ਦੇ ਜ਼ਰੀਏ ਆਪਣੇ ਹੱਕਾਂ ਦੀ ਮੰਗ ਕਰ ਸਕੋ, ਆਪਣੇ ਹੱਕਾਂ ਲਈ ਸੰਘਰਸ਼ ਕਰ ਸਕੋ, ਆਪਣੇ ਆਪ ਨੂੰ ਹਰ ਇੱਕ ਚੀਜ਼ ਨਾਲ ਜੋੜ ਸਕੋ। ਕਿਉਂਕਿ ਭਾਰਤ ਦਾ ਸੰਵਿਧਾਨ ਸਭ ਲੋਕਾਂ ਲਈ ਇੱਕੋ ਹੀ ਵਿਚਾਰਧਾਰਾ ਦਾ ਸੰਵਿਧਾਨ ਹੈ। ਇਹਦੇ ਵਿੱਚ ਕਿਸੇ ਲਈ ਕੋਈ ਵਿਸ਼ੇਸ਼ ਨਿਯਮ ਨਹੀਂ, ਸਭ ਲਈ ਇੱਕੋ ਨਿਯਮ ਆ। ਹਰ ਇੱਕ ਲਈ ਬਰਾਬਰੀ ਦਾ ਅਧਿਕਾਰ ਆ, ਹਰ ਇੱਕ ਲਈ ਸਮਾਨਤਾ ਦਾ ਅਧਿਕਾਰ ਆ। ਅਤੇ ਤੁਸੀਂ ਇਸ ਸੰਵਿਧਾਨ ਦੇ ਵਿੱਚ ਰਹਿੰਦੇ ਹੋਏ, ਇਸ ਸੰਵਿਧਾਨ ਦੀ ਵਿਚਾਰਧਾਰਾ ਨਾਲ ਜੁੜਦੇ ਹੋਏ ਆਪਣੇ ਆਪ ਨੂੰ ਨਿਰਪੱਖ ਰੱਖਣਾ, ਨਿਪੁੰਨ ਰੱਖਣਾ ਅਤੇ ਅਗਰ ਮੇਰੀ ਵੀਡੀਓ ਰਾਹੀਂ ਮੈਂ ਤੁਹਾਨੂੰ ਕੋਈ ਜਾਣਕਾਰੀ ਦੇ ਸਕਦਾ ਤਾਂ ਮੈਂ ਜ਼ਰੂਰ ਕੋਸ਼ਿਸ਼ ਕਰਦਾ ਕਿ ਤੁਹਾਡੇ ਨਾਲ ਜੁੜ ਸਕਾਂ ਅਤੇ ਤੁਹਾਨੂੰ ਤੁਹਾਡੇ ਵਿਚਾਰਾਂ ਰਾਹੀਂ ਸੰਤੁਸ਼ਟੀ ਦੇ ਸਕਾਂ ਆਪਣੇ ਵਿਚਾਰਾਂ ਨਾਲ ਕਿ ਤੁਸੀਂ ਭਾਰਤ ਦੇ ਸੰਵਿਧਾਨ ਦੇ ਵਿੱਚ ਕੀ ਦੇਖਣਾ ਚਾਹੁੰਦੇ ਹੋ ਅਤੇ ਭਾਰਤ ਦਾ ਸੰਵਿਧਾਨ ਤੁਹਾਡੇ ਲਈ ਕੀ ਲੈ ਕੇ ਆਉਂਦਾ। ਅਤੇ ਹੁਣ ਬੇਨਤੀਆਂ ਨੇ, ਲਾਈਵ 'ਤੇ ਲੋਕ ਜੁੜਦੇ ਨੇ, ਲਾਈਵ ਨੂੰ ਬੰਦ ਕਰ ਦਿੰਦੇ ਨੇ, ਕਿਉਂਕਿ ਅੱਜ ਦੇ ਸਮੇਂ ਵਿੱਚ ਨਾ ਚੰਗੀਆਂ ਚੀਜ਼ਾਂ ਨੂੰ ਸੁਣਨਾ ਜਾਂ ਚੰਗੀਆਂ ਚੀਜ਼ਾਂ ਨੂੰ ਲੋਕਾਂ ਤੱਕ ਪਹੁੰਚਾਉਣਾ ਬੜਾ ਸੌਖਾ ਨਿਯਮ ਬਣ ਗਿਆ ਸੀ, ਪਰ ਲੋਕ ਚੰਗੀਆਂ ਚੀਜ਼ਾਂ ਨੂੰ ਫੋਲੋ ਨਹੀਂ ਕਰਨਾ ਚਾਹੁੰਦੇ। ਅਸੀਂ ਸਿਰਫ ਉਹੀ ਚੀਜ਼ਾਂ ਸੁਣਦੇ ਹਾਂ ਜੋ ਸਾਡਾ ਮਨੋਰੰਜਨ ਕਰਦੀਆਂ ਜਾਂ ਸਾਨੂੰ ਐਂਟਰਟੇਨਮੈਂਟ ਨਾਲ ਜੋੜਦੀਆਂ। ਅਸੀਂ ਸਿਰਫ ਮੋਬਾਈਲਾਂ ਤੱਕ ਸੀਮਿਤ ਰਹਿ ਗਏ।
ਮੋਬਾਈਲਾਂ ਦੀ ਵਿਚਾਰਧਾਰਾ ਤੱਕ ਸੀਮਿਤ ਰਹਿ ਗਏ। ਅੱਜ ਅਸੀਂ ਕੰਮ ਦੀਆਂ ਚੀਜ਼ਾਂ ਨੂੰ ਨਾ ਤਾਂ ਸੁਣਨਾ ਚਾਹੁੰਦੇ ਹਾਂ, ਨਾ ਪੜ੍ਹਨਾ ਚਾਹੁੰਦੇ ਹਾਂ, ਨਾ ਅਸੀਂ ਅਪਣਾਉਣਾ ਚਾਹੁੰਦੇ ਹਾਂ। ਸਾਨੂੰ ਸਿਰਫ ਮਨੋਰੰਜਨ ਚਾਹੀਦਾ ਜਾਂ ਫਿਰ ਹੱਸਣ ਵਾਲੀ ਵੀਡੀਓ ਚਾਹੀਦੀਆਂ ਨੇ, ਪਰ ਸਾਨੂੰ ਸਾਡੇ ਕੰਮ ਆਉਣ ਵਾਲੀਆਂ ਕੋਈ ਚੀਜ਼ਾਂ ਨਹੀਂ ਚਾਹੀਦੀਆਂ। ਇਹ ਸਾਡੀ ਸੋਚ ਆ। ਹੁਣ ਤੁਸੀਂ ਕੀ ਸੋਚਦੇ ਹੋ, ਕੀ ਪੜ੍ਹਦੇ ਹੋ, ਕੀ ਸੁਣਦੇ ਹੋ ਅਤੇ ਕੀ ਸੁਣਨਾ ਚਾਹੁੰਦੇ ਹੋ, ਇਸ ਬਾਰੇ ਮੈਂ ਤੁਹਾਡੇ ਦਿਲ ਦੇ ਵਿਚਾਰ ਨਹੀਂ ਜਾਣ ਸਕਦਾ। ਪਰ ਇੱਕ ਗੱਲ ਸਮਝਾ ਦਿੰਦਾ ਕਿ ਇਹ ਭਾਰਤ ਦਾ ਸੰਵਿਧਾਨ, ਅਗਰ ਤੁਸੀਂ ਇਸ ਤੋਂ ਕਿਨਾਰਾ ਕਰੋਗੇ, ਇਸ ਤੋਂ ਮੁਨਕਰ ਹੋਵੋਗੇ, ਤਾਂ ਤੁਸੀਂ ਆਪਣੀ ਜ਼ਿੰਦਗੀ ਵਿੱਚ ਕਿਸੇ ਪਲੈਟਫਾਰਮ 'ਤੇ ਸੰਵਿਧਾਨ ਨੂੰ ਯਾਦ ਜ਼ਰੂਰ ਕਰੋਗੇ ਕਿ ਸੰਵਿਧਾਨ ਅਸੀਂ ਅਪਣਾ ਲੈਂਦੇ ਜਾਂ ਪੜ੍ਹ ਲੈਂਦੇ ਚੰਗਾ ਸੀ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਅਗਰ ਮੇਰੀ ਵੀਡੀਓ ਵਿੱਚ ਕਿਸੇ ਵਿਚਾਰਾਂ 'ਤੇ ਜਾਂ ਕਿਸੇ ਸੰਦਰਭ 'ਤੇ ਕੋਈ ਗਲਤੀ ਹੋ ਗਈ ਹੋਵੇ ਤਾਂ ਹੱਥ ਜੋੜ ਕੇ ਮਾਫੀ। ਅਤੇ ਤੁਸੀਂ ਆਡੀਅੰਸ ਹੋ, ਤੁਹਾਡਾ ਦਰਜਾ ਵੱਡਾ, ਤੁਸੀਂ ਮਾਫ ਕਰ ਸਕਦੇ ਹੋ, ਤੁਸੀਂ ਮਾਫੀ ਦੇ ਸਕਦੇ ਹੋ। ਮੇਰਾ ਜੋ ਕੰਮ ਆ ਉਹ ਮੈਂ ਤੁਹਾਨੂੰ ਜੋ ਜਾਣਕਾਰੀ ਦੇਣੀ ਆ ਉਹ ਦਿੰਦਾ ਰਹਾਂਗਾ, ਕਿਉਂਕਿ ਲਾਈਵ ਦੇ ਨਾਲ ਜੁੜਨਾ ਇਹੀ ਮਕਸਦ ਹੁੰਦਾ ਕਿ ਤੁਹਾਨੂੰ ਜਾਣਕਾਰੀਆਂ ਦੇ ਸਕੀਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸਤਿ ਸ੍ਰੀ ਅਕਾਲ। ਅਗਲੀ ਵੀਡੀਓ ਵਿੱਚ ਜਲਦ ਮਿਲਦੇ ਹਾਂ ਅਤੇ ਅਗਲੀਆਂ ਵਿਚਾਰਧਾਰਾ ਦੇ ਨਾਲ ਜਲਦ ਮਿਲਦੇ ਹਾਂ ਅਤੇ ਇੱਕ ਨਵੇਂ ਵਿਸ਼ੇ ਦੇ ਨਾਲ ਮਿਲਦੇ ਹਾਂ। ਸੋ ਜਲਦੀ ਜਲਦੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਿਆ ਕਰੋ ਤਾਂ ਕਿ ਵੀਡੀਓ ਅੱਗੇ ਵੀ ਪਹੁੰਚ ਸਕੇ। ਸਤਿ ਸ਼੍ਰੀ ਅਕਾਲ, ਤੁਹਾਡਾ ਬਹੁਤ ਬਹੁਤ ਧੰਨਵਾਦ।